ਮਾਂ ਵੱਲੋਂ ਆਪਣੇ ਹੀ ਬੇਟੇ ਦਾ ਹਥੌੜਾ ਮਾਰ-ਮਾਰ ਕੇ ਸਿਰ ਪਾੜ ਦਿੱਤਾ ਗਿਆ। ਉਸ ਦੇ ਸਿਰ ਦੀਆਂ ਹੱਡੀਆਂ ਤੋੜ ਦਿੱਤੀਆਂ ਗਈਆਂ ਤੇ ਬਾਅਦ ਵਿੱਚ ਉਸ ਦੀ ਲਾਸ਼ ਨੂੰ ਹਾਈਵੇ ਦੇ ਉੱਤੇ ਸੁੱਟ ਦਿੱਤਾ ਗਿਆ, ਇਹ ਦਿਖਾਉਣ ਦੇ ਲਈ ਕਿ ਇੱਕ ਐਕਸੀਡੈਂਟ ਹੈ। ਜੀ ਹਾਂ, ਇਹ ਖਬਰ ਕਿਸੇ ਹੋਰ ਦੇਸ਼ ਦੀ ਨਹੀਂ, ਸਗੋਂ ਸਾਡੇ ਹੀ ਭਾਰਤ ਦੇਸ਼ ਦੀ ਹੈ। ਕੀ ਇਹ ਮਾਮਲਾ, ਆਓ ਤੁਹਾਨੂੰ ਦੱਸਦੇ ਹਾਂ। ਖਬਰ ਕੁਝ ਇਸ ਤਰੀਕੇ ਨਾਲ ਹੈ ਕਿ ਇੱਕ ਮਾਂ ਵੱਲੋਂ ਆਪਣੇ ਹੀ ਬੇਟੇ ਦਾ ਹਥੌੜਾ ਮਾਰ ਕੇ ਸਿਰ ਪਾੜ ਦਿੱਤਾ ਗਿਆ, ਕੱਲੀ ਕੱਲੀ ਉਹਦੀ ਹੱਡੀ ਤੋੜ ਦਿੱਤੀ ਗਈ ਉਸ ਦੀ ਖੋਪੜੀ ਦੀ, ਤੇ ਉਸ ਤੋਂ ਬਾਅਦ ਉਸ ਨੂੰ ਹਾਈਵੇ ਦੇ ਉੱਤੇ ਸੁੱਟ ਦਿੱਤਾ ਗਿਆ। ਇਸ ਤੋਂ ਬਾਅਦ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇੱਕ ਐਕਸੀਡੈਂਟ ਹੈ, ਕਿਉਂਕਿ ਉਸ ਦਾ ਮੋਟਰਸਾਈਕਲ ਵੀ ਉਸ ਦੇ ਕੋਲ ਹੀ ਸੁੱਟ ਦਿੱਤਾ ਗਿਆ। ਇਸ ਤੋਂ ਬਾਅਦ ਜਦੋਂ ਉੱਥੇ ਸੁਬਾਹ ਹੋਈ ਤਾਂ ਉੱਥੇ ਜਿਹੜੇ ਪਿੰਡ ਵਾਲੇ ਸੀਗੇ, ਉੱਥੇ ਉਹ ਇਕੱਠੇ ਹੋਏ। ਉਹਨਾਂ ਨੇ ਦੇਖਿਆ ਕਿ ਇਹ ਤਾਂ ਕਿਸੇ ਦਾ ਐਕਸੀਡੈਂਟ ਹੋਇਆ ਪਿਆ। ਜਦੋਂ ਪਿੰਡ ਵਾਲਿਆਂ ਨੇ ਥੋੜੀ ਗੌਰ ਨਾਲ ਦੇਖਿਆ, ਉਹਨਾਂ ਨੇ ਕਿਹਾ ਕਿ ਇਹ ਤਾਂ ਮੁੰਡਾ ਬਈ ਸਾਡੇ ਹੀ ਪਿੰਡ ਦਾ ਹੈ, ਕੁਝ ਤਾਂ ਕਰਨਾ ਹੀ ਪੈਣਾਗਾ। ਜਦੋਂ ਉਹਨਾਂ ਨੇ ਦੇਖਿਆ ਕਿ ਇਸ ਦਾ ਸਿਰ ਬੁਰੀ ਤਰੀਕੇ ਨਾਲ ਕੁਚਲਿਆ ਹੋਇਆ ਹੈ, ਉਸ ਦੀ ਬਾਈਕ ਉਹਦੇ ਕੋਲੇ ਪਈ ਆ, ਤਾਂ ਪਿੰਡ ਵਾਲੇ ਬਹੁਤ ਹੀ ਸਹਿਮ ਗਏ ਕਿ ਮੁੰਡਾ ਸਾਡੇ ਪਿੰਡ ਦਾ ਏ, ਇਹ ਤਾਂ ਮੁੰਡਾ ਪ੍ਰਦੀਪ ਹੈ, ਸਾਡੇ ਪਿੰਡ ਰਹਿੰਦਾ ਏ ਤੇ ਆਪਣੀ ਮਾਂ ਦਾ ਕੱਲਾ ਕੱਲਾ ਮੁੰਡਾ ਏ। ਇਹ ਦੇਖ ਕੇ ਪਿੰਡ ਵਾਲੇ ਕਾਫੀ ਹੈਰਾਨ ਹੋਏ ਤੇ ਕਾਫੀ ਉਹਨਾਂ ਨੂੰ ਦਰਦ ਵੀ ਮਹਿਸੂਸ ਹੋਇਆ ਕਿ ਆਪਣੀ ਮਾਂ ਦਾ ਕੱਲਾ ਕੱਲਾ ਮੁੰਡਾ ਏ, ਕੀ ਬੀਤੇਗੀ ਹੁਣ ਇਹਦੀ ਮਾਂ ਦੇ ਉੱਤੇ। ਤੇ ਜਦੋਂ ਪਿੰਡ ਵਾਲੇ ਉਸ ਦੀ ਲਾਸ਼ ਨੂੰ ਚੱਕ ਕੇ ਉਸ ਦੀ ਮਾਂ ਦੇ ਕੋਲੇ ਲੈ ਕੇ ਜਾਂਦੇ ਆ ਤਾਂ ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ, ਪਰ ਕਿਸੇ ਨੂੰ ਵੀ ਇਹ ਭਣਕ ਨਹੀਂ ਸੀ ਕਿ ਇਹ ਕਰਤੂਤ ਕਿਸੇ ਹੋਰ ਨੇ ਨਹੀਂ, ਸਗੋਂ ਉਸ ਦੀ ਮਾਂ ਨੇ ਹੀ ਕੀਤੀ ਹੈ। ਤੇ ਇਸ ਤੋਂ ਬਾਅਦ ਜਦੋਂ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤਾਂ ਪੁਲਿਸ ਪ੍ਰਦੀਪ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਂਦੀ ਹੈ ਤੇ ਉਸ ਤੋਂ ਬਾਅਦ ਪ੍ਰਦੀਪ ਦੀ ਲਾਸ਼ ਦਾ ਪੋਸਟਮਾਰਟਮ ਕਰਾਉਣ ਲਈ ਭੇਜ ਦਿੱਤਾ ਜਾਂਦਾ ਹੈ। ਪੁਲਿਸ ਨੂੰ ਹਲੇ ਵੀ ਇਹ ਸ਼ੱਕ ਨਹੀਂ ਸੀ ਕਿ ਉਸ ਦੀ ਮਾਂ ਨੇ ਹੀ ਉਸ ਦਾ ਕਤਲ ਕੀਤਾ ਹੈ, ਕਿਉਂਕਿ ਮਾਂ ਤਾਂ ਮਮਤਾ ਦੀ ਮੂਰਤ ਹੁੰਦੀ ਹੈ ਨਾ। ਕਿਸੇ ਨੂੰ ਵੀ ਬਿਲਕੁਲ ਵੀ ਸ਼ੱਕ ਨਹੀਂ ਸੀ ਕਿ ਪ੍ਰਦੀਪ ਦਾ ਕਤਲ ਉਸ ਦੀ ਮਾਂ ਨੇ ਹੀ ਕੀਤਾ ਹੈ। ਪਰ ਇਸ ਤੋਂ ਬਾਅਦ ਜਦੋਂ ਪੁਲਿਸ ਨੇ ਹੌਲੀ-ਹੌਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਇਸ ਤੋਂ ਬਾਅਦ ਪੁਲਿਸ ਨੂੰ ਇਹ ਪਤਾ ਲੱਗਿਆ ਕਿ ਪ੍ਰਦੀਪ ਦੇ ਨਾਂ ਦੇ ਉੱਤੇ ਕਾਫੀ ਬੀਮਾ ਪਾਲਿਸੀਆਂ ਹਨ। ਤਿੰਨ ਚਾਰ ਬੀਮਾ ਪਾਲਿਸੀਆਂ ਜਿਹੜੀ ਪ੍ਰਦੀਪ ਦੇ ਨਾਂ ਤੇ ਹਨ ਤੇ ਉਹ ਬੀਮਾ ਪਾਲਿਸੀਆਂ ਤਕਰੀਬਨ ਦੋ ਢਾਈ ਕਰੋੜ ਦੀਆਂ ਬੀਮਾ ਪਾਲਿਸੀਆਂ ਸਨ। ਤਾਂ ਇਸ ਤੋਂ ਬਾਅਦ ਜਦੋਂ ਪੁਲਿਸ ਨੇ ਹੋਰ ਇਨਵੈਸਟੀਗੇਸ਼ਨ ਕੀਤੀ ਤਾਂ ਉਹਨਾਂ ਨੇ ਕਾਲ ਰਿਕਾਰਡਸ ਜਿਹੜੇ ਹੁੰਦੇ ਆ, ਜਿਹੜੀਆਂ ਕਾਲਸ ਦੇ ਰਿਕਾਰਡ ਹੁੰਦੇ ਆ, ਉਹ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਤਾਂ ਇਸ ਤੋਂ ਬਾਅਦ ਜਿਹੜੀ ਉਸਦੀ ਮਾਂ ਦੇ ਕਾਲ ਰਿਕਾਰਡਸ ਹਨ, ਉਹ ਵੀ ਉਹਨਾਂ ਨੇ ਇਕੱਠੇ ਕੀਤੇ, ਉਹਨਾਂ ਨੇ ਜਾਂਚ ਪੜਤਾਲ ਕੀਤੀ। ਤੇ ਇਸ ਤੋਂ ਬਾਅਦ ਉਹਨਾਂ ਨੂੰ ਇਸ ਗੱਲ ਤੋਂ ਸ਼ੱਕ ਹੋਇਆ ਕਿਉਂਕਿ ਇੱਕ ਕਾਲ ਰਿਕਾਰਡ ਦੇ ਵਿੱਚ ਇੱਕ ਮਯੰਕ ਨਾਂ ਦੇ ਆਦਮੀ ਦੇ ਨਾਲ ਉਸਦੀ ਮਾਂ ਦਾ ਉਸੇ ਰਾਤ, ਜਿਸ ਦਿਨ ਪ੍ਰਦੀਪ ਦਾ ਕਤਲ ਹੋਇਆ ਸੀਗਾ, ਉਸੇ ਰਾਤ ਹੀ ਉਸਦੀ ਮਾਂ ਦੀ ਬਹੁਤ ਲੰਬੀ ਗੱਲਬਾਤ ਉਸ ਮਯੰਕ ਨਾਂ ਦੇ ਆਦਮੀ ਦੇ ਨਾਲ ਹੋਈ ਸੀਗੀ। ਇਸ ਤੋਂ ਬਾਅਦ ਪੁਲਿਸ ਨੇ ਮਯੰਕ ਤੇ ਉਸਦੀ ਮਾਂ ਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਅ, ਕਾਫੀ ਸਖਤੀ ਦੇ ਨਾਲ ਅ, ਪ੍ਰਦੀਪ ਦੀ ਮਾਂ ਤੋਂ ਪੁੱਛਤਾਛ ਕੀਤੀ ਗਈ ਤੇ ਮਯੰਕ ਤੋਂ ਵੀ ਪੁੱਛਤਾਛ ਕੀਤੀ ਗਈ। ਤੋਂ ਬਾਅਦ ਇਹ ਗੱਲ ਸਾਹਮਣੇ ਆਈ ਤਾਂ ਪੁਲਿਸ ਵੀ ਇਹ ਗੱਲ ਜਾਣ ਕੇ ਹੈਰਾਨ ਰਹਿ ਗਏ ਕਿ ਪ੍ਰਦੀਪ ਦਾ ਕਤਲ ਕਿਸੇ ਹੋਰ ਨੇ ਨਹੀਂ, ਸਗੋਂ ਉਸ ਦੀ ਹੀ ਮਾਂ ਨੇ ਕੀਤਾ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਹੋਰ ਸਖਤੀ ਨਾਲ ਪੁਲਿਸ ਵੱਲੋਂ ਉਹਨਾਂ ਤੋਂ ਸਵਾਲ ਕੀਤੇ ਗਏ, ਤਾਂ ਪੁਲਿਸ ਦੇ ਸਵਾਲਾਂ ਦੇ ਵਿੱਚ ਉਲਝ ਗਏ ਤੇ ਉਹਨਾਂ ਨੇ ਸੱਚ ਬਿਆਨ ਕਰ ਦਿੱਤਾ। ਇਹ ਸੱਚ ਸਾਹਮਣੇ ਆਇਆ ਕਿ ਪ੍ਰਦੀਪ ਦੀ ਮਾਂ ਦਾ ਮਯੰਕ ਨਾਂ ਦੇ ਅ, ਉਸ ਆਦਮੀ ਦੇ ਨਾਲ ਨਜਾਇਜ਼ ਸੰਬੰਧ ਸਨ। ਪ੍ਰਦੀਪ ਦਾ ਜੋ ਪਿਤਾ ਸੀਗਾ, ਉਸ ਦੀ ਮੌਤ ਹੋ ਚੁੱਕੀ ਸੀਗੀ। ਪ੍ਰਦੀਪ ਕੱਲਾ ਕੱਲਾ ਮੁੰਡਾ ਆਪਣੀ ਮਾਂ ਦਾ ਸੀਗਾ ਤੇ ਪ੍ਰਦੀਪ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਪ੍ਰਦੀਪ ਨੂੰ ਪਤਾ ਲੱਗਿਆ ਕਿ ਉਸ ਦੀ ਮਾਂ ਦੇ ਕਿਸੇ ਹੋਰ ਦੇ ਨਾਲ ਸੰਬੰਧ ਹਨ, ਉਸ ਦੀ ਮਾਂ ਦੀ ਉਮਰ ਪੰਜਾਹ ਤੋਂ ਇਕਵੰਜਾ ਸਾਲ ਦੱਸੀ ਜਾ ਰਹੀ ਹੈ ਤੇ ਮਯੰਕ ਦੀ ਉਮਰ ਇਕੱਤੀ ਬੱਤੀ ਸਾਲ ਦੱਸੀ ਜਾ ਰਹੀ ਹੈ। ਜਦੋਂ ਪ੍ਰਦੀਪ ਨੂੰ ਪਤਾ ਲੱਗਿਆ ਕਿ ਦੋਨਾਂ ਦੇ ਸੰਬੰਧ ਸਨ, ਤਾਂ ਪ੍ਰਦੀਪ ਨੇ ਇਸ ਦਾ ਵਿਰੋਧ ਕੀਤਾ। ਉਹ ਕਹਿੰਦੇ ਵੀ ਉਦੋਂ ਤੱਕ ਇਹ ਨਹੀਂ ਹੋ ਸਕਦਾ ਜਦੋਂ ਤੱਕ ਮੈਂ ਜਿਉਂਦਾ ਹਾਂ। ਤੇ ਪ੍ਰਦੀਪ ਦੀ ਮਾਂ ਨੇ ਤੇ ਮਯੰਕ ਨੇ ਇਹ ਸੋਚਿਆ ਕਿ ਇਹ ਤਾਂ ਸਾਡੇ ਰਾਹ ਦਾ ਰੋੜਾ ਹੈ, ਇਸ ਨੂੰ ਦੂਰ ਕਰਨਾ ਚਾਹੀਦਾ ਹੈ। ਤੇ ਇਸ ਤੋਂ ਬਾਅਦ ਜਦੋਂ ਪ੍ਰਦੀਪ ਦੀ ਮਾਂ ਨੇ ਤੇ ਮਯੰਕ ਨੇ ਪਲਾਨ ਬਣਾਇਆ ਕਿ ਆਪਾਂ ਪ੍ਰਦੀਪ ਦੇ ਨਾਂ ਤੇ ਪਹਿਲਾਂ ਬੀਮਾ ਪਾਲਿਸੀਆਂ ਕਰਾਉਂਦੇ ਹਾਂ, ਸਾਨੂੰ ਪੈਸਾ ਵੀ ਮਿਲ ਜਾਏਗਾ, ਇਸ ਨੂੰ ਮਾਰ ਕੇ ਅਸੀਂ ਸੜਕ ਤੇ ਸੁੱਟ ਦੇਵਾਂਗੇ ਤੇ ਲੱਗੇਗਾ ਕਿ ਜਿਵੇਂ ਇਹ ਰੋਡ ਐਕਸੀਡੈਂਟ ਹੈ। ਪਰ ਜਦੋਂ ਪੋਸਟਮਾਰਟਮ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਉਸ ਦੀ ਜੋ ਲਾਸ਼ ਹੈ, ਉਸ ਦੇ ਸਿਰ ਦੇ ਉੱਤੇ ਅ, ਕਾਫੀ ਤੇਜ਼ ਧਾਰ ਜੋ ਹਥਿਆਰ ਆ ਉਸ ਦੇ ਨਾਲ ਵਾਰ ਕੀਤਾ ਗਿਆ, ਨਾਲ ਪ੍ਰਦੀਪ ਦਾ ਜੋ ਸਿਰ ਉਹ ਪਿਚਕ ਗਿਆ ਸੀਗਾ ਤੇ ਉਸ ਦੀਆਂ ਹੱਡੀਆਂ ਵੀ ਟੁੱਟੀਆਂ ਸਨ ਥੋੜੀਆਂ ਥੋੜੀਆਂ ਜਗ੍ਹਾ ਤੋਂ। ਤੇ ਇਹ ਗੱਲ ਸਾਹਮਣੇ ਆਈ, ਜੇਕਰ ਉਸ ਦਾ ਐਕਸੀਡੈਂਟ ਹੋਇਆ ਹੁੰਦਾ ਰੋਡ ਦੇ ਉੱਤੇ, ਫਿਰ ਜੇ ਕੋਈ ਟਰੱਕ ਜਾਂ ਗੱਡੀ ਭਾਰੀ ਚੀਜ਼ ਉਸ ਦੇ ਸਿਰ ਦੇ ਉੱਤੋਂ ਲੰਘੀ ਹੁੰਦੀ ਤਾਂ ਉਸ ਦਾ ਸਿਰ ਬਿਲਕੁਲ ਹੀ ਪਿਚਕ ਜਾਣਾ ਸੀਗਾ। ਇਸ ਤੋਂ ਬਾਅਦ ਜਦੋਂ ਪੁਲਿਸ ਨੇ ਹੋਰ ਇਨਵੈਸਟੀਗੇਸ਼ਨ ਕੀਤੀ, ਇਹ ਗੱਲ ਸਾਹਮਣੇ ਆਈ ਕਿ ਪ੍ਰਦੀਪ ਦੀ ਮਾਂ ਤੇ ਮਯੰਕ ਨੇ ਹੀ ਪ੍ਰਦੀਪ ਦਾ ਕਤਲ ਕੀਤਾ ਹੈ। ਪ੍ਰਦੀਪ ਦੀ ਮਾਂ ਨੇ ਇੱਕ ਰਾਤ ਪ੍ਰਦੀਪ ਨੂੰ ਫੋਨ ਕੀਤਾ ਕਿ ਮੈਂ ਤੇਰੇ ਲਈ ਖਾਣਾ ਬਣਾਇਆ ਹੈ, ਤੂੰ ਘਰੇ ਆ ਕੇ ਖਾ ਲਾ। ਪ੍ਰਦੀਪ ਖੁਸ਼ੀ-ਖੁਸ਼ੀ ਆਪਣੇ ਘਰ ਗਿਆ ਕਿ ਮੇਰੀ ਮਾਂ ਨੇ, ਮੇਰੀ ਪਿਆਰੀ ਮਾਂ ਨੇ ਮੇਰੇ ਲਈ ਖਾਣਾ ਬਣਾਇਆ ਹੈ, ਮੈਂ ਘਰੇ ਜਾ ਕੇ ਖਾਣਾ ਖਾਣਾ ਹੈ। ਪਰ ਉਸ ਨੂੰ ਕੀ ਪਤਾ ਸੀ ਕਿ ਜਿਉਂਦੀ ਜਾਗਦੀ ਮੌਤ ਹੀ ਉਸ ਦੀ ਮਾਂ ਦੇ ਰੂਪ ਦੇ ਵਿੱਚ ਉਸ ਦਾ ਇੰਤਜ਼ਾਰ ਕਰ ਰਹੀ ਹੈ। ਉਸੇ ਰਾਤ ਹੀ ਮਯੰਕ ਤੇ ਉਸ ਦਾ ਦੋਸਤ ਉਸ ਦੇ ਘਰ ਇੰਤਜ਼ਾਰ ਕਰ ਰਹੇ ਸਨ। ਜਦੋਂ ਪ੍ਰਦੀਪ ਆਪਣੇ ਪਿੰਡ ਪਹੁੰਚਿਆ ਤਾਂ ਮਯੰਕ ਦੇ ਦੋਸਤ ਨੇ ਤੇ ਮਯੰਕ ਨੇ ਉਸ ਨੂੰ ਉੱਥੇ ਹੀ ਘੇਰ ਲਿਆ, ਉਸ ਨੂੰ ਸੁਨਸਾਨ ਜਗ੍ਹਾ ਤੇ ਲੈ ਗਏ ਤੇ ਉਸ ਦਾ ਹਥੌੜਾ ਮਾਰ-ਮਾਰ ਕੇ ਉਸ ਦੇ ਸਿਰ ਨੂੰ ਪਾੜ ਦਿੱਤਾ। ਬੁਰੀ ਤਰੀਕੇ ਨਾਲ ਉਸ ਦਾ ਕਤਲ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਰੋਡ ਦੇ ਉੱਤੇ ਸਿੱਟ ਦਿੱਤਾ ਗਿਆ ਤੇ ਉਸ ਦੀ ਬਾਈਕ ਵੀ ਉੱਥੇ ਹੀ ਉਸ ਦੇ ਨਾਲ ਸੁੱਟ ਦਿੱਤੀ ਗਈ ਕਿ ਇਹ ਲੱਗੇ ਕਿ ਇਹ ਤਾਂ ਬਈ ਰੋਡ ਐਕਸੀਡੈਂਟ ਹੋਇਆ ਹੈ। ਪਰ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਜਾਰੀ ਰੱਖੀ। ਹੁਣ ਪ੍ਰਦੀਪ ਦੀ ਮਾਂ ਤੇ ਮਯੰਕ ਨਾਂ ਦੇ ਉਸ ਆਦਮੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਗਲੀ ਇਨਵੈਸਟੀਗੇਸ਼ਨ ਜਾਰੀ ਹੈ। ਪਰ ਦੇਖੋ ਜੀ, ਕਿੱਡੀ ਮੰਦਭਾਗੀ ਘਟਨਾ ਤੇ ਯੂਪੀ ਦੇ ਕਾਨਪੁਰ ਤੋਂ ਸਾਡੇ ਅੱਜ ਸਾਹਮਣੇ ਆਈ ਹੈ ਕਿ ਇੱਕ ਮਾਂ ਨੇ ਹੀ ਆਪਣੇ ਹੀ ਪੁੱਤਰ ਦਾ ਹਥੌੜਾ ਮਾਰ-ਮਾਰ ਕੇ ਸਿਰ ਪਾੜ ਦਿੱਤਾ ਤੇ ਉਸ ਤੋਂ ਬਾਅਦ ਉਸ ਨੂੰ ਰੋਡ ਐਕਸੀਡੈਂਟ ਦਿਖਾਉਣ ਦੀ ਕੋਸ਼ਿਸ਼ ਕੀਤੀ। ਤੇ ਜੇਕਰ ਉਹਨਾਂ ਨੇ ਬੀਮਾ ਪਾਲਿਸੀਆਂ ਨਾ ਕਰਾਈਆਂ ਹੁੰਦੀਆਂ ਪ੍ਰਦੀਪ ਦੇ ਨਾਂ ਤੇ, ਤਾਂ ਸ਼ਾਇਦ ਨਾ ਹੀ ਪਤਾ ਲੱਗਦਾ ਕਿ ਉਸ ਦੀ ਮਾਂ ਨੇ ਹੀ ਇਹ ਸਭ ਕੁਝ ਕੀਤਾ ਹੈ। ਦੇਖੋ ਜੀ, ਅੱਜ ਦੇ ਪੂੰਜੀਵਾਦ ਯੁੱਗ ਦੇ ਵਿੱਚ ਇਨਸਾਨ ਕਿੱਥੋਂ ਤੱਕ ਡਿੱਗ ਚੁੱਕਿਆ ਹੈ, ਕਿੱਥੋਂ ਤੱਕ ਉਸ ਦੀ ਨੀਅਤ ਡਿੱਗ ਚੁੱਕੀ ਹੈ ਕਿ ਅੱਜ ਇੱਕ ਮਾਂ ਆਪਣੇ ਪੁੱਤਰ ਨੂੰ ਹੀ ਪਛਾਣਨ ਤੋਂ ਇਨਕਾਰ ਕਰ ਗਈ। ਉਸਨੇ ਆਪਣੇ ਹੀ ਪੁੱਤਰ ਨੂੰ ਕੁਝ ਪੈਸਿਆਂ ਦਾ ਕਰਕੇ ਤੇ ਆਪਣੇ ਸਾਥੀ ਦੇ ਨਾਲ ਰਹਿਣ ਕਰਕੇ ਕਤਲ ਕਰ ਦਿੱਤਾ। ਪ੍ਰਦੀਪ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀਗਾ, ਇਹ ਗੱਲ ਉਸਦੇ ਪਿੰਡ ਵਾਲਿਆਂ ਨੇ ਕਹੀ ਹੈ, ਬਹੁਤ ਕਰਦਾ ਸੀ, ਪਰ ਉਸਨੇ ਇਸੇ ਗੱਲ ਦਾ ਵਿਰੋਧ ਕੀਤਾ ਸੀਗਾ ਕਿ ਉਸਦੇ ਮਯੰਕ ਨਾਲ ਸੰਬੰਧ ਹਨ। ਉਹ ਕਹਿੰਦਾ ਸੀ, ਜਦੋਂ ਤੱਕ ਮੈਂ ਜਿਉਂਦਾ ਹਾਂ ਉਦੋਂ ਤੱਕ ਮਾਂ ਮੈਂ ਤੈਨੂੰ ਸਭ ਕੁਝ ਦਊਂਗਾ, ਪਰ ਤੂੰ ਉਹਦੇ ਨਾਲ ਸੰਬੰਧ ਨਾ ਰੱਖ। ਉਸਦੀ ਮਾਂ ਨੇ ਵੀ ਇਸ ਦਾ ਵਿਰੋਧ ਕੀਤਾ। ਹੋ ਸਕਦਾ ਸੀ ਕਿ ਕੁਝ ਗੱਲਬਾਤ ਕਰਨ ਤੋਂ ਬਾਅਦ ਪ੍ਰਦੀਪ ਵੀ ਇਹ ਗੱਲ ਮੰਨ ਜਾਂਦਾ ਕਿ ਹਾਂ, ਮੇਰੀ ਮਾਂ ਉਸ ਵਿਅਕਤੀ ਨੂੰ ਸੱਚਮੁੱਚ 'ਚ ਪਿਆਰ ਕਰਦੀ ਏ, ਮੈਂ ਇਸ ਦੀ ਆਗਿਆ ਦੇ ਦਿੰਦਾ ਹਾਂ, ਪਰ ਹਰੇਕ ਗੱਲ ਦਾ ਕਤਲ ਕਰਨਾ ਇਲਾਜ ਤਾਂ ਨਹੀਂ ਹੈ। ਬਾਕੀ ਇਸ ਖਬਰ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ। ਮੈਂ ਸਿਮਰਨਜੀਤ ਕੌਰ, ਲਾਈਵ ਸੱਚ ਟੀਵੀ ਚੈਨਲ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਹੋਰ ਖਬਰਾਂ ਲਈ ਜੁੜੇ ਰਹੋ ਸਾਡੇ ਨਾਲ।